ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ, ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਜਿਵੇਂ ਕਿ ਤੁਹਾਨੂੰ ਦਿਨ ਦੇ ਸਮੇਂ ਦੱਸਿਆ ਸੀ ਕਿ ਪੰਜਾਬ ਦੇ ਉੱਪਰ ਹਲਕੀ ਦਰਮਿਆਨੀ ਬੱਦਲਵਾਈ ਬਣੀ ਰਹੇਗੀ ਤੇ ਲਗਾਤਾਰ ਬੱਦਲਵਾਈ ਦਾ ਅਸਰ ਆਉਂਦੇ 2-3 ਦਿਨ ਦੇਖਣ ਨੂੰ ਮਿਲੇਗਾ। ਉਸੇ ਮੁਤਾਬਕ ਥੋੜ੍ਹੀ ਤੋਂ ਦਰਮਿਆਨੀ ਬੱਦਲਵਾਈ ਪੰਜਾਬ ਦੇ ਉੱਪਰ ਬਣੀ ਹੋਈ ਸੀ, ਪਰ ਜ਼ਿਆਦਾਤਰ ਧੁੱਪ ਦਾ ਹੀ ਅਸਰ ਅੱਜ ਦੇਖਣ ਨੂੰ ਮਿਲਿਆ। ਧੁੱਪ ਬੇਸ਼ੱਕ ਚੰਗੀ ਲੱਗ ਰਹੀ ਹੈ, ਕੜਾਕੇਦਾਰ ਧੁੱਪ ਹੈ, ਤਾਪਮਾਨ 25 ਤੋਂ 28 ਡਿਗਰੀ ਤੱਕ ਪਹੁੰਚ ਚੁੱਕੇ ਨੇ, ਪਰ ਅਗਰ ਗੱਲ ਕੀਤੀ ਜਾਵੇ ਤਾਂ ਹਵਾ ਦਾ ਰੁਖ ਵੀ ਹੁਣ ਉੱਤਰ ਪੱਛਮੀ ਹੋ ਚੁੱਕਿਆ, ਜਿਸ ਦੇ ਨਾਲ ਥੋੜ੍ਹੀ ਬਹੁਤੀ ਠੰਡ ਦਾ ਅਹਿਸਾਸ ਵੀ ਪੰਜਾਬ ਦੇ ਵਿੱਚ ਨਾਲ ਲੱਗਦੀ ਹੋ ਰਿਹਾ ਹੈ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਜਿਹੜੀ ਹੈ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਗੱਲ ਕਰਾਂਗੇ ਅੱਜ ਰਾਤ ਦੇ ਮੌਸਮ ਦੀ ਤਾਂ ਉੱਤਰ ਪੱਛਮੀ ਹਵਾ ਲਗਾਤਾਰ ਚੱਲਦੀ ਰਹੇਗੀ ਪੰਜਾਬ ਦੇ ਵਿੱਚ, ਜਿਸ ਦੇ ਮੱਦੇਨਜ਼ਰ ਥੋੜ੍ਹੀ ਬਹੁਤੀ ਠੰਡ ਦਾ ਅਹਿਸਾਸ ਵੀ ਅੱਧ ਰਾਤ ਤੋਂ ਬਾਅਦ ਦੇਖਣ ਨੂੰ ਮਿਲੇਗਾ। ਪਰ ਜਿਹੜੇ ਐਵਰੇਜ ਤਾਪਮਾਨ ਨੇ ਅੱਜ ਰਾਤ, ਉਹ 15 ਡਿਗਰੀ ਤੋਂ ਪਾਰ ਜਾਂਦੇ ਹੀ ਦਿਖਾਈ ਦੇ ਰਹੇ ਨੇ। ਹੁਣ ਗਰਮੀ ਦਾ ਮਾਹੌਲ ਬਣਨਾ ਸ਼ੁਰੂ ਹੋ ਚੁੱਕਿਆ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਰਾਤ ਦੇ ਸਮੇਂ ਹੁਣ ਹਲਕੇ ਤੋਂ ਦਰਮਿਆਨੀ ਗਰਮੀ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਗੱਲ ਕਰਾਂਗੇ ਮੌਸਮ ਦੇ ਵਿੱਚ ਬਦਲਾਅ ਦੀ ਤਾਂ ਫਿਲਹਾਲ ਬੱਦਲੀ ਸਿਸਟਮ ਜਿਹੜੇ ਨੇ ਅੱਜ ਜਿਹੜੀ ਹਵਾ ਚੱਲੀ ਹੈ ਦੁਬਾਰਾ ਤੋਂ ਉੱਤਰ ਪੱਛਮੀ, ਉਸ ਦੇ ਨਾਲ ਸਾਫ਼ ਹੋ ਚੁੱਕੇ ਨੇ। ਆਉਂਦੇ ਦਿਨਾਂ ਦੇ ਵਿੱਚ ਦੁਬਾਰਾ ਤੋਂ ਹਵਾਵਾਂ ਚੱਲਣ ਦੇ ਨਾਲ ਮੌਸਮ ਜਿਹੜਾ ਹੈ ਉਹ ਬਦਲਦਾ ਹੋਇਆ ਦਿਖਾਈ ਦੇਵੇਗਾ। 13 ਤਰੀਕ ਤੋਂ ਲੈ ਕੇ 15 ਤਰੀਕ ਦੇ ਵਿਚਕਾਰ ਬੱਦਲੀ ਸਿਸਟਮ ਦੁਬਾਰਾ ਤੋਂ ਪੰਜਾਬ ਨੂੰ ਪ੍ਰਭਾਵਿਤ ਕਰਨਗੇ, ਮੀਂਹ ਕਣੀ ਦੀ ਸੰਭਾਵਨਾ ਹੋ ਸਕਦੀ ਹੈ, ਪਰ ਫਿਲਹਾਲ ਅੱਜ ਅਤੇ ਕੱਲ੍ਹ ਰਾਤ ਤੱਕ ਮੌਸਮ ਠੀਕ ਹੀ ਬਣਿਆ ਰਹੇਗਾ। ਕੋਈ ਵੱਡੀ ਅਪਡੇਟ ਆਵੇਗੀ ਤਾਂ ਚੈਨਲ ਦੇ ਉੱਪਰ ਵੀਡੀਓ ਨਵੇਂ ਰੂਪ ਦੇ ਵਿੱਚ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਬਣੇ ਰਹੋ ਚੈਨਲ ਵੈਦਰ ਅਪਡੇਟਸ ਤੇ। ਤੁਹਾਡੇ ਕੋਈ ਸੁਝਾਅ ਨੇ, ਕਿਸੇ ਤਰੀਕੇ ਦੇ ਕੁਐਸਚਨ ਨੇ, ਉਹ ਵੀ ਕਮੈਂਟ ਕਰ ਦਿਓ। ਇਲਾਕੇ ਦੇ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਨਾਲ ਦੀ ਨਾਲ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲ ਸਕੇ। ਬਣੇ ਰਹੋ ਚੈਨਲ ਵੈਦਰ ਅਪਡੇਟਸ Today ਤੇ। ਕੱਲ੍ਹ ਦੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ ਮਿਲਦੇ ਹਾਂ ਜੀ। ਧੰਨਵਾਦ।